ਸਭ ਤੋਂ ਪਹਿਲਾਂ ਜੀ ਤੁਹਾਡਾ ਸਾਰੀ ਪ੍ਰਸਤਾ ਬਹੁਤ ਬਹੁਤ ਧੰਨਵਾਦ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ 골ਡਨ ਟੈਂਪਲ ਸ੍ਰੀ ਦਰਬਾਰ ਸਾਹਿਬ ਜਿੱਥੇ ਲੱਖਾਂ ਕਰੋੜਾਂ ਲੋਕ ਸ੍ਰੀ ਹਰਮੰਦਰ ਸਾਹਿਬ ਚ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਰਸਣ ਵਾਸਤੇ ਬਹੁਤ ਵੱਡੀ ਗਿਣਤੀ ਚ ਸੰਗਤ ਪਹੁੰਚਦੀ ਆ ਔਰ ਦੇਸ਼ ਦੁਨੀਆ ਚ ਬੈਠੇ ਲੋਕਾਂ ਦੀ ਨਿਗਾਹਾਂ ਉੱਤੇ ਟਿਕੀਆਂ ਹੁੰਦੀਆਂ ਨੇ ਦੁਨੀਆ ਦੇ ਕੋਨੇ-ਕੋਨੇ ਚ ਆਉਂਦੇ ਆ ਐਂਡ ਇਟ ਇਜ਼ ਵਨ ਆਫ ਦ ਮੋਸਟ ਮੈਕਸਿਮਮ ਵਿਜ਼ਿਟਿਡ ਸਾਈਟਸ ਮਤਲਬ ਕਿ ਸਭ ਤੋਂ ਵੱਡੀ ਗਿਣਤੀ ਚ ਸਾਡੇ ਦੇਸ਼ ਚ ਜੇ ਕੋਈ ਥਾਂ ਤੇ ਵਿਜ਼ਿਟ ਹੁੰਦੀ ਆ ਤੇ ਸ੍ਰੀ ਦਰਬਾਰ ਸਾਹਿਬ ਆ ਸ੍ਰੀ ਹਰਮੰਦਰ ਸਾਹਿਬ ਔਰ ਸ੍ਰੀ ਅਮਰਸਨ ਸਾਹਿਬ ਦੇ ਸ੍ਰੀ ਦਰਪਾਲ ਸਾਹਿਬ ਤੇ ਅੱਜ ਏਡੀ ਵੱਡੀ ਸਿਕਿਉਰਿਟੀ ਫੇਲੀਅਰ ਹੋਇਆ ਭਗਵੰਤ ਮਾਨ ਜੋ ਆਪ ਹੋਮ ਮਿਨਿਸਟਰ ਨੇ ਪੰਜਾਬ ਦੇ ਉਹਨਾਂ ਦੀ ਨਲਾਇਕੀਆਂ ਦੀ ਫੇਲੀਅਰਸ ਦੀ ਬਹੁਤ ਵੱਡੀ ਲਿਸਟ ਹੈ ਔਰ ਜੋ ਅੱਜ ਇਨਸੀਡੈਂਟ ਹੋਇਆ ਇੰਡੋਰ ਪਾਕ ਬਾਰਡਰ ਤੇ ਸਾਰਿਆਂ ਨੂੰ ਪਤਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਸਿਚੁਏਟਿਡ ਹੈ ਬਾਰਡਰ ਸਿਕਿਉਰਿਟੀ ਔਰ ਇੱਕ Z+ ਪ੍ਰੋਟੈਕਟਿਵ ਇਕ ਨਹੀਂ ਅਨੇਕ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ੍ਰੀ ਹਰਕੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੋਂ ਸਿੰਘ ਸਹਿਬਾਨਾ ਨੇ ਜੋ ਸੇਵਾ ਲਗਾਈ ਹੈ ਉਹ ਸੇਵਾ 2 ਤਰੀਕ ਨੂੰ ਸੇਵਾ ਲਗਵਾਈ ਗਈ ਤੇ 3 ਤਰੀਕ ਨੂੰ ਸੇਵਾ ਉਹਨਾਂ ਨੇ ਆਰੰਭ ਕਰ ਦਿੱਤੀ। ਐਰ ਮੈਨੂੰ ਅੱਜ ਬੜੀ ਹੈਰਾਨਗੀ ਹੋਈ। ਐਰ ਮੈਂ ਬੜੇ ਮਜਬੂਰੀ ਪਾਸੇ ਲਫ਼ਜ਼ ਵਰਤਨ ਲੱਗਿਆ ਕਿਸੇ ਚੀਫ ਮਿਨਿਸਟਰ ਬਾਰੇ। ਦਿਸ ਫੁਲਿਸ ਚੀਫ ਮਿਨਿਸਟਰ ਭਗਵੰਤ ਮਾਨ ਵੀ ਇਹ ਵੀਡੀਓ ਮੈਂ ਸੁਣੀ ਹੈ ਜਿਹੜੀ ਮੈਂ ਚਾਹੂੰਗਾ ਤੁਸੀਂ ਵੀ ਸੁਣੋ ਔਰ ਦੁਨੀਆ ਦੇਸ਼ ਦੇ ਲੋਕ ਵੀ ਸੁਣਨ ਦੇਖੋ ਬਹੁਤ ਮੰਡਪਾ ਕੀ ਘਟਨਾ ਹੈ ਉਹ ਵੀ ਉੱਥੇ ਜਿੱਥੇ ਰੂਪੀ ਨਗਰੀ ਜਿੱਥੇ ਸਵੱਤਿਪਲੇ ਦੀ ਬਾਣੀ ਪੜੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਉਜਿਆ ਪੁਲਿਸ ਨੂੰ ਸੈਦੀ ਕਰਕੇ ਆ ਆ ਸੁਣਨ ਵਾਲੀ ਗੱਲ ਬੜੀ ਵੱਡੀ ਘਟਨਾ ਜਿਹੜੀ ਹੈ ਉਹ ਹੁਣ ਬਚ ਗਈ ਉਹ ਜਿਹੜਾ ਜਿਹੜਾ ਉਥੇ ਕਾਬੂ ਕਰ ਲਿਆ ਗਿਆ ਮੌਕੇ ਤੇ ਉਹਨੂੰ ਵਿਸਤਾਰ ਕਰ ਲਿਆ ਗਿਆ ਤੇ ਨੇਪਾਲ ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਅਮਰ ਸਤ ਉਹਨਾਂ ਦੀ ਟਵੀਟ ਹੈ ਕਹਿੰਦੇ ਜੀ ਪੁਲਿਸ ਦੀ ਮੁਸਤਹਿਦੀ ਟੂਡੇ ਆਮ ਓਨਲੀ ਗੋਇੰਗ ਟੂ ਟਾਕ ਅਬਾਊਟ ਭਗਵੰਤ ਮਾਨ ਹੋਮ ਮਿਨਿਸਟਰ ਦਾ ਫੇਲੀਅਰ ਬੀਜੀਪੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਫੇਲੀਅਰ ਦੀ ਤਾਂ ਬਹੁਤ ਵੱਡੀ ਗਾਥਾ ਇਹਨਾਂ ਦੀ ਸਰਕਾਰ ਦੀ ਸਿੱਤੂ ਮੂਸੇਵਾਲਾ ਸਲਮਾਨ ਖਾਨ ਨੂੰ ਜਿਹੜਾ ਬਹਿ ਕੇ ਜੇਲਾ ਚੋਂ ਥ੍ਰੇਟਨ ਕਰਦਾ ਹੈ ਲਾਰੈਂਸ ਬਿਸ਼ਨੋਈ ਆਨਰੇਬਲ ਹਾਈ ਕੋਰਟ ਨੂੰ ਇੰਟਰਵਿਨ ਕਰਨਾ ਪੜੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਲੈ ਕੇ ਜਿੰਨਾ ਅਫਸਰਾ ਥੱਲੇ ਇਹ ਇੰਟਰਵਿਊ ਹੋਈ ਉਹਨਾਂ ਨੂੰ ਕਿਵੇਂ ਬਚਾਇਆ ਜਾ ਰਿਹਾ ਇਹ ਆਨਰੇਬਲ ਹਾਈ ਕੋਰਟ ਬਾਰ ਬਾਰ ਕਹਿ ਰਿਹਾ ਸੰਦੀਪ ਨੰਗਲੰਬੀਆਂ ਪੰਜਾਬ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਰਟਰ ਤੇ ਰਾਕਟ ਲਾਂਚਰ ਅਟੈਕ ਪੰਜਾਬ ਦੇ ਪੁਲਿਸ ਸਟੇਸ਼ਨ ਤੇ ਅਟੈਕ ਫਰਟੀ ਟਾਰਗੇਟਡ ਕਿਲਿੰਗ ਪੰਜਾਬ ਦੇ ਪੈਟਰੋਲ ਪੰਪ ਤੇ ਕਿਸੇ ਤੋਂ 5 ਕਰੋੜ ਦੀ ਫਰੋਤੀ ਮੰਗਣ ਵਾਸਤੇ ਬੰਬਲਾਸਟ ਅੱਜ देयर इज ਅ ਲੌਂਗ ਸਟੋਰੀ ਮਾਰਵਿੰਦ ਕੇਜਰੀਵਾਲ ਸਾਹਿਬ ਦੀ ਵੀਡੀਓ ਦੇਖ ਰਿਹਾ ਸੀਗਾ ਦਿੱਲੀ ਦੇ ਲਾਅਨ ਆਰਡਰ ਦੀ ਗੱਲ ਕਰਦੇ ਸੀ ਉਹ ਬੇਸ਼ਰਮੋ ਜਿਹੜੀ ਪੰਜਾਬ ਚ 2.5 ਸਾਲ ਤੋਂ ਨੂੰ ਸਰਕਾਰ ਚਲਾਉਂਦੇ ਨੂੰ ਹੋ ਗਿਆ ਉਹਦੇ ਦੇ ਹਾਲ ਵੇਖੋ ਅੱਜ ਹੋਇਆ ਕੀ ਹੈ ਗਵਰਨਮੈਂਟ ਆਫ ਇੰਡੀਆ ਦੇ ਸੈਂਟਰਲ ਪ੍ਰੋਟੈਕਟਿਵ ਨੇ ਸਦਾਰਸ਼ੁਕ ਵੀਰ ਸਿੰਘ ਬਾਦਲ ਗੁਰੂ ਸਾਹਿਬ ਦਾ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਿਆਂ ਹੋਇਆਂ ਜਿੱਥੇ ਸ੍ਰੀ ਹਰਮੰਦਰ ਸਾਹਿਬ 골ਡਨ ਟੈਂਪਲ ਦਰਬਾਰ ਸਾਹਿਬ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਜਿੱਥੇ ਜਦ ਕੋਈ ਮੱਥਾ ਟੇਕਣ ਜਾਂਦਾ ਨਾ ਜੀ ਉਹਦੀ ਮੈਂਟਲ ਸਿਚੁਏਸ਼ਨ ਸਮਝਿਆ ਕਰੋ ਦੀ ਮਨ ਦੀ ਅਵਸਥਾ ਕਿ ਉਹ ਬਿਲਕੁਲ ਹੀ ਢਹਿ ਕੇ ਜਾਂਦਾ ਹੈ ਗੁਰੂ ਦੇ ਚਰਨਾਂ 'ਚ ਆਪਦੀ ਝੋਲੀ ਭਰਵਾਉਣ ਵਾਸਤੇ ਜਾਂਦਾ ਹੈ ਕਿ ਗੁਰੂ ਮੇਰੇ 'ਚ ਇਹ ਖੈਰ ਪਾਵੇ ਤੇ ਤੁਸੀਂ ਅੱਜ ਜਿਹਨੇ ਅਟੈਕ ਕੀਤਾ ਉਹਦੀ ਮਨ ਦੀ ਅਵਸਥਾ ਵੇਖ ਲਓ ਜਿੱਥੇ ਲੱਖਾਂ ਕਰੋੜਾਂ ਲੋਕ ਖੈਰ ਭਾਉਣ ਆਉਂਦੇ ਆ ਮਨੁੱਖਤਾ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਆਉਂਦੇ ਉੱਥੇ ਇੱਕ ਬੰਦਾ ਅੱਜ ਨਰੈਣ ਸਿੰਘ ਚੋੜਾ ਤਿਆਰੀ ਕਰਕੇ ਆਇਆ ਕੀ ਮੈਂ ਸੁਖਬੀਰ ਸਿੰਘ ਬਾਦਲ ਤੇ ਤਾਂ ਗੋਲੀ ਮਾਰਨੀ ਮਾਰਨੀ ਆ ਮਗਰ ਜਿਹੜਾ ਇਹ ਅਟੈਕ ਹੋ ਰਿਹਾ 1984 ਤੋਂ ਬਾਅਦ 2024 'ਚ ਅੱਜ ਸ੍ਰੀ ਹਰਮੰਦਰ ਸਾਹਿਬ ਤੇ ਗੋਲੀ ਚਲਾਉਣ ਦੀ ਗੁਸਥਾਕੀ ਜਾਂ ਹਿੰਮਤ ਜੇ ਕਿਸੇ ਨੇ ਫੇਰ ਇਹ ਵਿਖਾਈ ਇਹ ਨਰੈਣ ਸਿੰਘ ਚੌੜਾ ਨੇ ਵਿਖਾਈ ਤੁਸੀਂ ਇਹਦੀ ਮਨ ਦੀ ਅਵਸਥਾ ਜਾਂ ਇਹਦੇ ਹਾਲਾਤ ਵੇਖ ਲਓ ਕੀ ਆ ਜਿਹਨੂੰ ਇਹ ਨਹੀਂ ਡਰ ਕੀ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਤੇ ਮੈਂ ਚੱਲਿਆ ਗੋਲੀ ਚਲਾਉਣ ਚੱਲਿਆ ਜਿਸ ਸੇਵਾ ਕਰਦਿਆਂ ਨੂੰ ਗੋਲੀ ਮਾਰਨ ਚੱਲਿਆ ਤੇ ਜਿਹਨੂੰ ਗੁਰੂ ਤੇ ਦਰ ਜਾ ਕੇ ਗੋਲੀ ਚਲਾਉਣ ਦਾ ਕੋਈ ਖੌਫ ਨਹੀਂ ਰਹਿ ਗਿਆ ਉਹਦੇ ਹੱਥ ਦੇਖ ਲਓ ਉਹਨੂੰ ਤੁਸੀਂ ਕੀ ਸਮਝਦੇ ਹੋ ਕੀ ਉਹ ਕਿਸੇ ਤਰੀਕੇ ਨਾਲ ਵੀ ਸਿੱਖ ਸੈਂਪੈਥਾਈਜ਼ਰ ਆ ਬਿਲਕੁਲ ਨਹੀਂ ਹੀ ਇਜ਼ ਐਨ ਏਜੰਟ ਚਾਹੇ ਏਜੰਸੀਆਂ ਦਾ ਏਜੰਟ ਕਹਿ ਲੋ ਜਾਂ ਆਈਐਸਆਈ ਦਾ ਕਹਿ ਲੋ ਜਾਂ ਕੀਦਾ ਕਹਿ ਲੋ ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਮਗਰ ਮੈਂ ਅੱਜ ਇਹ ਹੈ ਕੌਣ ਇਹ ਇੱਕ ਇਨਸਾਨ ਤੇ ਆ ਉਹਦੀ ਫੋਟੋ ਹੈ ਜੀ ਨਰੈਨ ਸਿੰਘ son of ਚੰਨਨ ਸਿੰਘ ਹੁਣ ਬੜਾ ਇੰਪੋਰਟੈਂਟ ਇੱਥੇ ਲਿੰਕ ਪੈਦਾ ਹੋਣਾ ਚੰਨਨ ਸਿੰਘ ਦਾ ਘੋਰ ਮੁੰਡਾ ਨਰਿੰਦਰ ਸਿੰਘ ਚੋੜਾ ਇੱਕ ਹੈ ਨਰੈਨ ਸਿੰਘ ਚੋੜਾ ਤੇ ਕ ਨਰਿੰਦਰ ਸਿੰਘ ਚੋੜਾ ਆਮਰਿੰਦਰ ਸਿੰਘ ਚੋੜਾ ਜਿਹਨੂੰ ਬਾਜਵਾ ਵੀ ਕਹਿੰਦੇ ਨਰਿੰਦਰ ਸਿੰਘ ਬਾਜਵਾ ਸੁੱਖੀ ਰੰਧਾਵੇ ਦੇ ਨਾਲ ਖਲੋਤਾ। ਔਰ ਮੈਂ ਆ ਖਬਰ ਪੜ ਰਿਹਾ ਤੁਹਾਨੂੰ ਮੈਂ ਵਿਚਾਰੀਆਂ ਹੀ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਕਿ ਇਹ ਚੰਨਨ ਸਿੰਘ ਦੇ ਦੋ ਮੁੰਡੇ ਨੇ। ਹੁਣ ਸੁੱਖੀ ਕਹਿ ਤੂੰ ਕਿ ਭਰਾ ਦੀ ਬਣਦੀ ਨਹੀਂ ਬਿਲਕੁਲ ਬੜਾ ਤੇਜ ਆ ਸੁੱਖੀ ਵੀ ਕਿਹੜਾ ਘੱਟ ਛਾਤਰ। ਮਗਰ ਇਹ ਛਾਤਰ ਨੂੰ ਇਹ ਕਹੋ ਕਿ ਆ ਤੂੰ ਆ ਬੜੇ ਮਾਨ ਨਾਲ ਕਹਿੰਦੇ ਆ ਆ ਖਬਰ ਮੈਂ ਦਿਖਾ ਰਿਹਾ ਜੀ ਇਹ ਖਬਰ ਹੈ। 4 ਸਤੰਬਰ 2018 ਦੀ ਨਰਿੰਦਰ ਸਿੰਘ ਬਾਜਵਾ ਸਰ ਸੰਭਤੀ ਨਾਲ ਸਭ ਸੰਭਤੀ ਮਤਲਬ ਕਿ ਇਹ ਸਾਰੇ ਇਕੱਠੇ ਹੋ ਕੇ ਬਿ ਯੂਨੀਨਿਮਸਲੀ ਬਲੌਕ ਸੰਭਤੀ ਬਲੌਕ ਸੰਭਤੀ ਦੇ ਚੇਅਰਮੈਨ ਤੇ ਉਹਨੂੰ ਬਿਠਾਇਆ ਗਿਆ ਜੀ ਕੌਣ ਬਿਠਾ ਰਿਹਾ ਸੁਖੀ ਰੰਧਾਵਾ ਮਤਲਬ ਕਿ ਇਹਨੂੰ ਟਿਕਟ ਕੀ ਨੇ ਦਿੱਤੀ ਨਰਿੰਦਰ ਸਿੰਘ ਚੋੜੇ ਨੂੰ ਪਹਿਲਾਂ ਬਲੌਕ ਸੰਭਤੀ ਦੀ ਟਿਕਟ ਦਿੱਤੀ ਜਾਂਦੀ ਆ ਉਹ ਦਿੱਤੀ ਕੀ ਨੇ ਕਾਂਗਰਸ ਪਾਰਟੀ ਨੇ ਫਿਰ ਉਹਨੂੰ ਜੁਨੈਨਿਮਸਲੀ ਚੰਨਨ ਸਿੰਘ ਦੇ ਮੁੰਡੇ ਨੂੰ ਨਰਿੰਦਰ ਨਰੈਣ ਚੋੜੇ ਦੇ ਬ੍ਰਦਰ ਨੂੰ ਨਰਿੰਦਰ ਚੋੜੇ ਨੂੰ ਚੇਅਰਮੈਨ ਬਲਾਕ ਸੰਮਤੀ ਇਲੈਕਟ ਕੀਤਾ ਜਾਂਦਾ ਉਹਦੀ ਲੰਮੀ ਕਹਾਣੀ ਆ ਮੈਂ ਬਾਅਦ 'ਚ ਦੱਸੂਗਾ ਹਾਂ ਜੀ ਅੱਗੇ ਮੈਂ ਆ ਰਿਹਾ ਹੁਣ ਕਮਾਲ ਦੀ ਗੱਲ ਲਿੰਕ ਵੇਖੋ ਇਹਦਾ ਕਿ ਜਦੋਂ ਜਦੋਂ ਸੁਖੀ ਰੰਧਾਵਾ ਕਮਜ਼ ਇਨਟੂ ਪਾਵਰ ਉਦੋਂ ਉਦੋਂ ਨਰੈਣ ਚੋੜੇ ਦੀ ਐਕਟੀਵਿਟੀਆਂ ਐਂਟੀ ਬਾਗਲ ਐਕਟੀਵਿਟੀਆਂ ਮੈਂ ਕਹੂੰਗਾ ਐਂਟੀ ਸ਼ਰੋਮਣੀ ਅਕਾਲੀ ਦਲ ਐਕਟੀਵਿਟੀਆਂ ਤੇ ਤੇਜ਼ੀ ਫੜਦੀ ਹੈ ਇਹਨੂੰ ਪਹਿਲਾਂ ਇਹ ਕੋਈ ਨਰੈਣ ਚੋੜਾ ਅੱਜ ਦਾ ਨਹੀਂ ਹੈ ਜੀ ਇਹ ਪਹਿਲਾ ਕੇਸ ਇਹਦੇ ਤੇ ਰਜਿਸਟਰ ਹੋਇਆ ਹੈ 1990 ਚ ਆ ਮੈਂ ਲਿਸਟ ਲੈ ਕੇ ਆਇਆ ਮੇਰੇ ਕੋਲ ਤਾਂ ਹਲੇ ਇੱਕ ਛੋਟੀ ਲਿਸਟ ਹੈ 21 ਕੇਸਾਂ ਦੀ ਲਿਸਟ ਮੈਂ ਲੈ ਕੇ ਆਇਆ ਮਗਰ ਇਹਦੇ ਚ ਕਹਿੰਦੇ ਹੁਣ 35 ਪਰਚੇ ਨੇ ਔਰ ਤੁਸੀਂ ਹੈਰਾਨ ਹੋਵੋਗੇ ਕਾਦੇ ਕਾਦੇ ਨੇ ਅੱਜ ਵੀ ਜਿਹੜਾ ਵੈਪਨ ਵਰਤਿਆ ਹੈ ਨਾ ਜੀ ਇਟਸ ਉਹ ਤੁਸੀਂ ਨਹੀਂ ਯੂਜ਼ ਕਰ ਸਕਦੇ ਤੁਹਾਨੂੰ ਮਿਲਦਾ ਹੀ ਨਹੀਂ ਉਹ ਵੈਪਨ 9mm ਪਿਸਟਲ ਵਰਤਿਆ ਸੈਮੀ ਆਟੋਮੈਟਿਕ ਪਿਸਟਲ ਵਰਤਿਆ ਕਲੌਕ ਕਹਿ ਰਿਹਾ ਕੋਈ ਕੁਛ ਕਹਿ ਰਿਹਾ ਇਸ ਲਈ ਮੈਂ ਮੇਕ ਚ ਨਹੀਂ ਜਾਂਦਾ ਮਗਰ ਸੈਮੀ ਆਟੋਮੈਟਿਕ 9 ਐਮ ਐਮ ਕੇਵਲ ਤੇ ਕੇਵਲ ਕਰਾਸ ਬਾਰਡਰ ਤੋਂ ਆਵੇ ਤੇ ਮਿਲ ਸਕਦਾ ਹੈ ਨਹੀਂ ਤਾਂ ਨਹੀਂ ਮਿਲ ਸਕਦਾ ਜਾਂ ਪੁਲਸਕੋਲ ਹੈ ਜਾਂ ਪੁਲਸਕੋਲ ਹੈ ਤੇ ਜਾਂ ਜਿਹੜੇ ਦੇਸ਼ ਚ ਮਾਹੌਲ ਪਿੰਡੋਪਾਕ ਬਾਰਡਰ ਤੇ ਖਰਾਬ ਕਰਨਾ ਚਾਹੁੰਦੇ ਉਹਨਾਂ ਕੋਲ ਮਿਲਦਾ ਔਰ ਇਹ 21 ਪਰਚਿਆਂ ਚ ਹੁਣ ਜਿਹੜੇ 3035 ਨੇ ਇਹਦੇ ਚ ਬੰਬ ਦਾ ਵੀ ਆਇਤੋ ਗਰਨੇਡ ਦੀ ਰਿਕਵਰੀ ਆ ਇਹਦੇ ਤੋਂ ਐਮਪੀ5 ਮਸ਼ੀਨ ਗਨ ਹੁੰਦੀ ਹੈ ਉਹਦੀ ਰਿਕਵਰੀ ਆ ਅਸॉल्ट ਰਾਈਫਲ ਦੀ AK47 ਦੀ ਰਿਕਵਰੀ ਆ ਮਤਲਬ ਲੰਮੀ ਚੌੜੀ ਕਹਾਣੀ ਹੈ ਹੁਣ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਦੋਂ ਬਾਅਦ ਕਦੋਂ ਆਉਂਦਾ ਇਹਦੇ ਦੋ ਪਰਚੇ ਕੈਨਸਲ ਹੋਏ 2000 ਦੋ ਚ 2002 37 2002 ਔਰ ਦੂਜਾ ਪर्चा ਕੈਨਸਲ ਹੋਇਆ 25 7 2002 ਭਾਈ ਸਾਹਿਬ 2002 ਚ ਸਰਕਾਰ ਕੀ ਦੀ ਸੀ ਕਾਂਗਰਸ ਪਾਰਟੀ ਦੀ ਔਰ ਸੁਖੀ ਰੰਧਾਵੇ ਦੀ ਉਦੋਂ ਇਹ ਜੀ ਪਾਰਲੀਮੈਂਟਰੀ ਸੈਕਟਰੀ ਸਾਹਲੇ ਔਰ ਇਹ ਬੜੇ ਨਜ਼ਦੀਕੀ ਮੰਨੇ ਜਾਂਦੇ ਸਨ ਸੁਖਜਿੰਦਰ ਰੰਧਾਵੇ ਦੇ ਕਮਾਲ ਦੀ ਗੱਲ ਅੱਜ ਕਹੂਗਾ ਸੁਖੀ ਕਿ ਮੇਰਾ ਕੀ ਲੜਣਾ ਦੇਣਾ ਮਗਰ ਇਹ ਕਮਾਲ ਦੀ ਗੱਲ ਹੈ ਕਿ ਪਹਿਲਾਂ ਵੀ ਇਹਦੇ ਪਰਚੇ ਕੈਂਸਲੇਸ਼ਨ ਉਦੋਂ ਹੁੰਦੀ ਹੈ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਔਰ ਫਿਰ ਇਹਨੂੰ 2013 ਚ ਖੜਿਆ ਜਾਂਦਾ ਔਰ ਇਹ ਫੇਰ ਵਾਰ ਕਦੋਂ ਆਉਂਦਾ 2018 ਚ ਜਦੋਂ ਇਹਦਾ ਸਰਬਸੰਮਤੀ ਨਾਲ ਨਰਿੰਦਰ ਸਿੰਘ ਚੋੜਾ ਬਣਦਾ ਬਲੋਕ ਸੰਮਤੀ ਦਾ ਚੇਅਰਮੈਨ ਕਾਂਗਰਸ ਵੱਲੋਂ ਔਰ 2018 ਦੀ ਆ ਖਬਰ ਹੈ ਵੈਨ ਹੀ ਕਮਸ ਆਊਟ ਆਫ ਜੇਲ ਆ ਆ ਅੱਜ ਨਰੈਣ ਸਿੰਘ ਚੌੜਾ देर रात ਅੰਮ੍ਰਿਤਸਰ ਜੇਲ ਚੋਂ ਰਿਹਾਰ ਸੰਡੇ ਆਗਸਟ 5 2018 ਔਰ 2018 ਕੇ ਸੁਖੀ ਰੰਧਾਵਾ ਕੀ ਸੀ ਫੇਰ ਮੰਤਰੀ ਪੰਜਾਬ ਸਰਕਾਰ ਅੱਜ ਕਹੂਗਾ ਕਿ ਮੇਰਾ ਕੋਈ ਲੜਣਾ ਦੇ ਨਾ ਨਹੀਂ ਤੇ ਸਾਨੂੰ ਪਤਾ ਹੈ ਕਿ ਸੁਖੀ ਰੰਧਾਵਾ ਤੇਰੀ ਮਾਨਸਿਕ ਹਾਲਾਤ ਕੀ ਆ ਤੂੰ ਉਹ ਬੰਦਾ ਹੈ ਆਪਦੇ ਇਹਦੇ ਬਜ਼ੁਰਗ ਰੰਧਾਵਾ ਕੀ ਨੋਛੀ ਜੀ ਆਪ ਸੰਤੋਖ ਸਿੰਘ ਰੰਧਾਵਾ ਜੀ ਨੇ ਇੰਦਰਾ ਗਾਂਧੀ ਨੇ ਜਦ 1984 84 ਦੇ ਸ੍ਰੀ ਅਕਾਲ ਤਖਤ ਸਾਹਿਬ ਅਟੈਕ ਕਰਾਇਆ ਸੀ ਇਹਨੇ ਇਹਦੇ ਪਿਓ ਨੇ ਉਸ ਨੂੰ ਵੈਲਕਮ ਕੀਤਾ ਸੀ ਤੇ ਸਹੀ ਠਰਾਇਆ ਸੀ ਔਰ ਜਿੰਨੇ ਸਿੰਘ ਸਿੰਘਣੀਆਂ ਉੱਤੇ ਸ਼ਹੀਦ ਕੀਤੇ ਗਏ ਸਨ ਉਹਨੂੰ ਸਹੀ ਕਹਿੰਦਾ ਸੀ ਔਰ ਫੇਰ ਉਹੀ ਰੰਧਾਵੇ ਦਾ ਅੱਜ ਸੰਤੋਖਸਾ ਰੰਧਾਵੇ ਦਾ ਕੋ ਮੁੰਡਾ ਅੱਜ ਨਰੈਨ ਸਿੰਘ ਚੋੜਾ ਤੇ ਨਰਿੰਦਰ ਸਿੰਘ ਚੋੜੇ ਵਰਗਿਆਂ ਨੂੰ ਥਾਪੀਆਂ ਦੇ ਕੇ ਸ੍ਰੀ ਹਰਮੰਦਰ ਸਾਹਿਬ ਅੱਜ ਫੇਰ ਗੋਲੀ ਚਲਵਾ ਰਿਹਾ ਤੇ ਇਹਨਾਂ ਦੀ ਮਾਨਸਿਕ ਸਥਿਤੀ ਕੀ ਹੈ ਇਹ ਸੋਚ ਕੀ ਰੱਖਦੇ ਸ੍ਰੀ ਹਰਮੰਦਰ ਸਾਹਿਬ ਪ੍ਰਤੀ ਇਹ ਬੜੀ ਇਸ ਗੱਲ ਤੋਂ ਗੱਲਾਂ ਤੋਂ ਸਪਸ਼ਟ ਹੁੰਦੀ ਹੈ ਔਰ ਹਾਂ ਜੀ ਵਿਧਾਨ ਸਭਾ ਚ ਮੰਨੇ ਸੀ ਵਿਧਾਨ ਸਭਾ ਚ ਇਹ ਮੈਂ ਵਿਧਾਨ ਸਭਾ ਚ ਵੀ ਇਹਨੂੰ ਕੁਐਸਚਨ ਕੀਤਾ ਆ ਇਸ ਦਾ ਮੁੱਦਿਆ 'ਚ ਰਿਕਾਰਡ ਹੈ ਵਿਧਾਨ ਸਭਾ ਚ ਔਰ ਉੱਥੇ ਮੰਨਿਆ ਵੀ ਆ ਕਿ ਹਾਂ ਇਹ ਭਰਾ ਨੇ ਔਰ ਮੇਰੀ ਇਹਨਾਂ ਨਾਲ ਨੇੜਤਾ ਅੱਜ ਭਾਵੇਂ ਮੁਕਰੇ ਆ ਆ 2019 'ਚ ਮੈਂ ਆਪਦੀ ਇੱਕ ਪੁਰਾਣੀ ਸਟੇਟਮੈਂਟ ਵਿਖਾ ਰਿਹਾ ਹਾਂ देयर ਇਸ ਨਾਟ ਵਨ ਪਰਸਨ ਇੱਕ ਹੋਰ ਹੈ ਸਿਕ ਫਾਰ ਜਸਟਿਸ ਜਿਹੜਾ ਉਹ ਚਲਾਉਂਦਾ ਪੰਨੂ ਉਹ ਦਾ ਇੱਕ ਬੰਦਾ ਹੈ ਕਰਤਾ ਕਰਤਾ ਚੇਅਰਮੈਨ ਹੈ ਅਵਤਾਰ ਸਿੰਘ ਤਾਰੀ ਅਵਤਾਰ ਸਿੰਘ ਤਾਰੀ ਦਾ ਛੋਟਾ ਬ੍ਰਦਰ ਹੈ ਬਲਵਿੰਦਰ ਸਿੰਘ ਕੋਟਲਾ ਬਾਮਾ ਔਰ ਬਲਵਿੰਦਰ ਸਿੰਘ ਕੋਟਲਾ ਬਾਮਾ ਵੀ ਕੀ ਬਣਿਆ ਸੀ ਚੇਅਰਮੈਨ ਬਣਾਇਆ ਗਿਆ ਸੀ ਆਈ ਥਿੰਕ ਉਹ ਮਾਰਕੀਟ ਕਮੇਟੀ ਦਾ ਵਿਧਾਨ ਸਭਾ ਚ ਰੌਲਾ ਪਿਆ ਉਹਨੂੰ ਕਾਂਗਰਸ ਪਾਰਟੀ ਨੂੰ ਉਹਨੂੰ ਚੇਅਰਮੈਨਸ਼ਿਪ ਤੋਂ ਡ੍ਰੌਪ ਕਰਨਾ ਪਿਆ ਮੈਂ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਨੂੰ ਅਜ ਕਿ ਤੁਹਾਨੂੰ ਹੋਰ ਕੋਈ ਨਹੀਂ ਲੱਭਦਾ ਇੱਥੇ ਬਾਰਡਰ ਦੇ ਇਲਾਕੇ ਤੇ ਜਿਨ੍ਹਾਂ ਤੇ 33 35 35 ਪਰਚਿਆਂ ਤੋਂ ਤੁਹਾਨੂੰ ਉਹੀ ਬੰਦੇ ਲੱਭਦੇ ਆ ਸਭ ਸਮਤੀ ਨਾਲ ਚੇਅਰਮੈਨ ਬਣਾਉਣ ਲਈ ਜਾਂ ਜੁਨੈਨਿਮਸਲੀ ਬਣਾਉਣੇ ਹੋ ਜਾਂ ਸਿਲੈਕਟ ਕਰਕੇ ਉਹਨੂੰ ਚੇਅਰਮੈਨ ਦੀ ਕੁਰਸੀ ਤੇ ਬਿਠਾਉਣੇ ਹੋ ਔਰ ਉਹ ਬੰਦੇ ਜਿਨ੍ਹਾਂ ਦੀਆਂ ਤਾਰਾਂ ਸਿੱਧੇ ਪਾਕਿਸਤਾਨ ਨਾਲ ਜੁੜੀਆਂ ਨੇ ਜਿਹੜੇ ਇੱਥੋਂ ਜਦ ਭੱਜਦੇ ਆ ਜਾਂ ਅੰਡਰਗਰਾਊਂਡ ਹੁੰਦੇ ਆ ਪੁਲਿਸ ਦਾ ਰਿਕਾਰਡ ਹੈ ਕਿ ਉਹ ਪਾਕਿਸਤਾਨ ਜਾਂਦੇ ਸੋ ਕਾਂਗਰਸ ਪਾਰਟੀ ਦਾ ਕੀ ਰੋਲ ਆ ਸ੍ਰੀ ਹਰਮੰਦਰ ਸਾਹਿਬ ਤੇ ਜਦੋਂ ਮੌਕਾ ਮਿਲਦਾ ਗੋਲੀ ਚਲਾਉਣ ਤੋਂ ਹਟਦੇ ਨਹੀਂ ਇਹਨਾਂ ਨੂੰ ਸਿਆਸਤ ਤੋਂ ਸਿਵਾਏ ਕੋਈ ਕੰਮ ਨਹੀਂ ਹੁਣ ਅਗਲੀ ਗੱਲ ਆ ਜੇ ਕਿ ਪੁਲਿਸ ਕੀ ਕਰਦੀ ਸੀ ਪੁਲਿਸ ਦੀ ਮਸਤੀਤੀ